ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ ਸੰਗਰੂਰ ਟਰੱਕ ਯੂਨੀਅਨ ਦੀਆਂ, ਜਿਹਦੇ ਵਿੱਚ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਦੇਖੋ ਕੀ ਬਣ ਰਹੇ ਨੇ ਹਾਲਾਤ, ਕਿਵੇਂ ਧੱਕੇ ਮਾਰ ਕੇ ਕਿਸ ਨੂੰ ਕੱਢਿਆ ਜਾ ਰਿਹਾ ਹੈ ਬਾਹਰ। ਆਓ ਤੁਹਾਨੂੰ ਸੁਣਾਉਣੇ ਹਾਂ ਖਾਸ ਰਿਪੋਰਟ। 24 Punjab News channel YouTube ਨੂੰ ਸਬਸਕ੍ਰਾਈਬ ਕਰਨ ਦੇ 24 Punjab News ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
ਕੱਢੋ, ਕੱਢੋ, ਕੱਢੋ ਬਾਹਰ। ਕੱਢੋ ਬਾਹਰ ਭੈਣ ਚੋਦਾਂ ਨੂੰ। ਐ ਚਾਹੀਦਾ ਜੀ ਭੈਣ ਦੇ ਲੰਨ ਸਵਾਦ।
ਗੱਲ ਤਾਂ ਹੋਈ ਆ।
ਬਿਨਾਂ ਧੱਕਿਆਂ ਤੋਂ ਨਹੀਂ ਜਾਂਦੇ ਇਹ। ਕੱਢੋ, ਕੱਢੋ, ਕੱਢੋ ਬਾਹਰ। ਕੱਢੋ, ਕੱਢੋ, ਕੱਢੋ ਬਾਹਰ। ਕੱਢੋ, ਕੱਢੋ, ਕੱਢੋ ਬਾਹਰ।
ਕੱਢੋ, ਕੱਢੋ, ਕੱਢੋ ਬਾਹਰ। ਮੈਂ ਕੱਢੋ ਬਾਹਰ ਭੈਣ ਚੋਦਾਂ ਨੂੰ। ਐਂ ਚਾਹੀਦਾ ਇਹਦੀ ਭੈਣ ਦੇ ਲੰਨ ਸਵਾਦ।
ਗੱਲ ਤਾਂ ਹੋਈ ਆ।
ਬਿਨਾਂ ਧੱਕਿਆਂ ਤੋਂ ਨਹੀਂ ਜਾਂਦੇ ਇਹ। ਕੱਢੋ, ਕੱਢੋ, ਕੱਢੋ ਬਾਹਰ।
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਮੁਰਦਾਬਾਦ, ਬਾਹਰਲਾ ਬੰਦਾ ਕੋਈ ਵੀ ਮੁਰਦਾਬਾਦ। ਬਾਹਰਲਾ ਬੰਦਾ, ਯੂਨੀਅਨ ਦਾ ਬੰਦਾ ਪ੍ਰਧਾਨ ਬਣੇ।
ਗੁਰਪ੍ਰੀਤ ਹੈ ਜੀ।
ਗੁਰਪ੍ਰੀਤ, ਕੀ ਮਸਲਾ, ਕਿਹਦੇ ਖਿਲਾਫ ਨਾਅਰੇਬਾਜ਼ੀ ਤੇ ਕੀ ਗੱਲਬਾਤ?
ਅਸੀਂ ਆਮ ਪਾਰਟੀ ਦੇ ਖਿਲਾਫ ਨਾਅਰੇਬਾਜ਼ੀ ਲਗਾ ਰਹੇ ਹਾਂ ਜੀ। ਉਹਨਾਂ ਨੇ ਧੱਕੇ ਨਾਲ ਸਾਡੇ ਅੱਜ ਪ੍ਰਧਾਨ ਜੋ ਥੋਪਿਆ ਹੈ, ਅਸੀਂ ਉਹਨੂੰ ਨਹੀਂ ਮੰਨਦੇ। ਪਹਿਲਾਂ ਕਾਂਗਰਸ ਦੇ ਦੌਰ 'ਚ ਵੀ ਵਿਜੇਂਦਰ ਸਿੰਗਲਾ ਨੇ ਪ੍ਰਧਾਨ ਥੋਪੇ ਤੀ, ਉਹ ਅੱਜ ਦੇਖ ਲਓ ਜੀ ਕਿੱਥੇ ਨੇ, ਉਹ ਤੁਹਾਨੂੰ ਦਿਖਦੇ ਨੇ ਕਿਤੇ? ਐਤਕੀ ਅਸੀਂ ਇਹਨਾਂ ਨੂੰ ਬਣਾਇਆ ਤੀ, ਆਮ ਪਾਰਟੀ ਨੂੰ ਲੋਕਾਂ ਨੇ ਚੁਣਿਆ ਤੀ ਵੀ ਸਾਡਾ ਕੁਝ ਫਾਇਦਾ ਕਰਨਗੇ, ਪਰ ਨਹੀਂ, ਸਾਡੇ ਨਾਲ ਉਦੋਂ ਵੀ ਮਾੜਾ ਵਿਵਹਾਰ ਕਰ ਰਹੇ ਨੇ। ਆਉਂਦੇ ਸਮੇਂ 'ਚ ਤੁਹਾਨੂੰ ਨਰਿੰਦਰ ਕੌਰ ਭਰਾਜ ਵੀ ਨਹੀਂ ਦਿਖੇਗੀ, ਕਿਉਂਕਿ ਸਾਡੇ ਲੋਕਾਂ ਦਾ ਇਕੱਠ ਹੈ। ਘੱਟ ਤੋਂ ਘੱਟ 20-25 ਹਜ਼ਾਰ ਵੋਟ ਸਾਡੇ ਯੂਨੀਅਨ ਦੇ ਅਦਾਰੇ 'ਚ ਆਉਂਦੀ ਹੈ, ਜੋ ਕਿ ਉਹਦੇ ਬਿਲਕੁਲ ਖਿਲਾਫ ਹਾਂ ਅਸੀਂ। ਸਾਨੂੰ ਉਹ ਮਾਰ ਕੇ ਤਾਂ ਅੰਦਰ ਕਿਸੇ ਨੂੰ ਚੁਣ ਕੇ ਭੇਜ ਸਕਦੇ ਨੇ, ਪਰ ਅਸੀਂ ਕਿਸੇ ਨੂੰ ਨਹੀਂ ਮੰਨਦੇ। ਸਾਡੀ ਇਲੈਕਸ਼ਨ ਕਰਾਵੇ, ਬੱਲੇ ਬੱਲੇ ਹੈ ਜੀ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿਓ, ਨਹੀਂ ਅਸੀਂ ਮਰੇ ਪਏ ਹਾਂ, ਸਾਨੂੰ ਹੋਰ ਮਾਰ ਕੇ ਨਾ ਅੰਦਰ ਜਾਣਾ ਜਾ ਸਕਦੇ।
ਕਿਹਦੇ ਵੱਲੋਂ ਕੀਤੀ ਜਾ ਰਹੀ ਹੈ ਧੱਕੇਸ਼ਾਹੀ ਤੇ ਕਿਹਨੂੰ ਪ੍ਰਧਾਨ ਬਣਾਇਆ ਜਾ ਰਿਹਾ?
ਨਰਿੰਦਰ ਕੌਰ ਭਰਾਜ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ। ਜੋ ਰੂਪਾ ਹੇੜੀ ਦਾ ਬੰਦਾ ਹੈ, ਅਸੀਂ ਤਾਂ ਉਹਨੂੰ ਜਾਣਦੇ ਵੀ ਨਹੀਂ ਜੀ। ਉਹ ਸਾਡੇ ਏਰੀਏ ਦਾ ਵੀ ਨਹੀਂ, ਬਲਕਿ ਅਸੀਂ ਜਾਣਦੇ ਵੀ ਨਹੀਂ ਜਿਹਨੂੰ ਬਣਾਤਾ ਜੀ। ਉਹਨੂੰ ਅਸੀਂ ਨਹੀਂ ਚਾਹੁੰਦੇ ਜੀ। ਉਹਦੇ ਲਵੇ ਕੋਈ ਗੱਡੀ ਨਹੀਂ, ਕੋਈ ਅਧਿਕਾਰ ਨਹੀਂ, ਸਰਕਾਰ ਦਾ ਵੀ ਅਧਿਕਾਰ ਨਹੀਂ ਬਣਦਾ ਜੀ। ਪ੍ਰਾਈਵੇਟ ਅਦਾਰਾ, ਇਹ ਕੋਈ ਸਰਕਾਰੀ ਅਦਾਰਾ ਤਾਂ ਹੈ ਨਹੀਂ। ਇਹ ਸਾਡਾ ਆਪਦਾ ਅਦਾਰਾ ਹੈ, ਆਪਦਾ ਭਾਈਚਾਰਾ ਹੈ। ਇਹ ਤੇ ਵੀ ਸਾਨੂੰ ਕੋਈ ਸਰਕਾਰੀ ਫੰਡ ਨਹੀਂ ਆਉਂਦਾ ਵੀ ਅਸੀਂ ਉਹਨਾਂ ਤੋਂ ਕੋਈ ਸਾਡੇ ਤੇ ਧੱਕੇ ਨਾਲ ਚੀਜ਼ ਥੋਪ ਰਹੇ ਨੇ। ਅਸੀਂ ਉਹਨਾਂ ਨੂੰ ਨਹੀਂ ਮੰਨਦੇ ਜੀ। ਸਾਨੂੰ ਮਾਰ ਕੇ ਲੰਘਦੇ ਨੇ, ਲੰਘ ਜਾਣ ਜੀ, ਪਰ ਅਸੀਂ ਨਹੀਂ ਮੰਨ ਸਕਦੇ।
ਜਸਮੇਲ ਸਿੰਘ ਜੀ।
ਜਸਮੇਲ ਜੀ, ਮਸਲਾ ਕੀ ਆ, ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਹਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ ਤੇ ਕੀ ਗੱਲਬਾਤ ਹੈ?
ਨਾਅਰੇਬਾਜ਼ੀ ਜੀ, ਇਹ ਸਾਡੇ ਜਿਹੜੇ ਹੁਣ ਐਮਐਲਏ ਨੇ ਮੌਕੇ ਦੇ ਹੁਣ ਇਸ ਟਾਈਮ ਨਰਿੰਦਰ ਕੌਰ ਭਰਾਜ, ਇਹ ਸਾਡੇ ਨਾਲ ਧੱਕਾ ਕਰਾ ਰਹੀ ਹੈ। ਬੰਦਾ ਇਹਨਾਂ ਨੇ ਘੱਲਤਾ, ਜਿਹੜਾ ਬੰਦਾ ਸਾਡੇ ਇੱਥੇ ਆਪਰੇਟਰ ਨਹੀਂ ਹੈ, ਉਹ ਬੰਦੇ ਨੂੰ ਇਹਨਾਂ ਨੇ ਆ ਕੇ ਮਤਲਬ ਪਹਿਲਾਂ ਤਾਂ ਮੈਂਬਰ ਬਣਾਉਣਾ ਚਾਹਿਆ, ਅਸੀਂ ਮੈਂਬਰ ਨਹੀਂ ਹੁਣ ਮੰਨਿਆ, ਭਜਾਤਾ। ਹੁਣ ਅੱਜ ਉਹ ਕੁਰਸੀ ਤੇ ਬਿਠਾਉਣ ਵਾਸਤੇ ਆਏ ਸੀ, ਸਾਨੂੰ ਫੇਰ ਵੀ ਧੱਕੇ ਮਾਰ ਕੇ ਭਜਾਤਾ। ਕੋਈ ਚੀਜ਼ ਨੂੰ ਮੰਨਦੇ ਨਹੀਂ। ਕੱਲ੍ਹ ਨੂੰ ਕੋਈ ਪ੍ਰਸ਼ਾਸਨ ਆ ਕੇ ਸਾਡੇ ਨਾਲ ਇੱਥੇ ਧੱਕੇਸ਼ਾਹੀ ਕਰਦਾ, ਸਾਨੂੰ ਮਾਰ ਕੇ ਤਾਂ ਗਾਹਾਂ ਲੰਘ ਜੇ, ਪਰ ਅਸੀਂ ਹੁਣ ਉਹ ਕੰਮ ਨਹੀਂ ਹੋਣ ਦਿੰਦੇ। ਮਰੇ ਤਾਂ ਪਹਿਲਾਂ ਹੀ ਹੋਇਆ।
ਠੀਕ ਹੈ।
ਜੀ।
ਤੇ ਹੁਣ ਜਿੰਦਾ ਲਗਾ ਦਿੱਤਾ ਗਿਆ ਗੇਟ ਨੂੰ, ਕੀ ਕਿਸੇ ਨੂੰ ਅੰਦਰ ਆਉਣ ਦੀ ਇਜਾਜ਼ਤ ਨਹੀਂ?
ਨਹੀਂ, ਸਾਡਾ ਕੋਈ ਭਰਾ, ਭੈਣ ਭਰਾ ਸਾਡਾ ਜਿਹੜਾ ਆਪਦਾ, ਉਹ ਤਾਂ ਆ ਸਕਦਾ, ਪਰ ਇਹਨਾਂ ਨੂੰ ਜਿਹੜਾ ਸਾਡੇ ਖਿਲਾਫ ਆ ਉਹਨੂੰ ਨਹੀਂ ਅਸੀਂ ਆਉਣ ਦਿੰਦੇ। ਜਿਹੜਾ ਸਾਡੇ ਖਿਲਾਫ ਆ, ਸਾਡੇ ਜਿਹੜੇ ਆਪਰੇਟਰ ਨੇ, ਉਹ ਸਾਡੇ ਆ ਜਾ ਸਕਦੇ।
ਪ੍ਰਸ਼ਾਸਨ ਨੂੰ ਕੀ ਬੇਨਤੀ ਕਰਨਾ ਚਾਹੁੰਦੇ?
ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਡੀ ਹੈਲਪ ਕੀਤੀ ਜਾਵੇ, ਇਹਦੇ ਵਿੱਚ ਸਾਡੀਆਂ ਵੋਟਾਂ ਪਾਈਆਂ ਜਾਣ, ਸਾਡੀਆਂ ਵੋਟਾਂ ਪਾਉਣ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ।
ਸੰਜੇ ਕੁਮਾਰ।
ਸੰਜੇ, ਕੀ ਗੱਲਬਾਤ ਆ? ਤੁਸੀਂ ਕਾਫੀ ਲੰਮੇ ਸਮੇਂ ਤੋਂ ਟਰੱਕ ਯੂਨੀਅਨ ਦੇ ਨਾਲ ਜੁੜੇ ਹੋਏ ਹੋ, ਕੀ ਹੋਇਆ ਤੇ ਕਿਹਦੇ ਵੱਲੋਂ ਕੀ ਕਰਾਇਆ ਜਾ ਰਿਹਾ?
ਸਾਡੇ ਨਾਲ ਪ੍ਰਸ਼ਾਸਨ ਧੱਕਾ ਕਰਾ ਰਿਹਾ ਪੂਰਾ, ਜਿੰਨਾ ਕਹਿ ਦੋ। ਅਸੀਂ ਚਾਹੁੰਦੇ ਨਹੀਂ, ਪਰ ਉਹਨਾਂ ਦਾ ਧੱਕਾ ਕਿਸੇ ਵੀ ਤਰੀਕੇ ਨਹੀਂ ਕਬੂਲ ਹੋਣ ਦੇਵਾਂਗੇ। ਪ੍ਰਧਾਨ ਉਹਨਾਂ ਨੇ ਹਾਰ ਪਾ ਲਏ ਸੀਗੇ, ਅਸੀਂ ਵਿਰੋਧ ਕਰਕੇ ਬਾਹਰ ਕੱਢਤੇ। ਮਤਲਬ ਸਾਡੇ ਨਾਲ ਹੱਥੋਂ ਪਾਈ ਵੀ ਕੀਤੀ ਆ, ਮਤਲਬ ਮੇਰੇ ਨਾਲ ਫੁੱਲ ਕੀਤੀ ਹੈ। ਇੱਕ ਇੱਥੇ ਮਿੱਠੂ ਆ ਜੱਠਿਆਂ ਦਾ, ਉਹਦੇ ਨਾਲ ਧੱਕਾ ਕੀਤਾ, ਉਹਦਾ ਗਲਾ ਘੋਟ ਲਿਆ ਸੀ। ਮਤਲਬ ਉਹ ਗੁੰਡੇ ਲੈ ਕੇ ਆਏ ਤੇ ਮਤਲਬ ਮਾਰਨ ਵਾਸਤੇ ਗੁੰਡੇ ਲੈ ਕੇ ਆਏ ਸੀਗੇ। ਮਤਲਬ ਤੁਸੀਂ ਇਹ ਸਮਝ ਲਓ ਕਿ ਇੱਕ ਮਤਲਬ ਉਹ ਮਰਿਆ ਨਹੀਂ ਬੰਦਾ, ਇੱਥੇ ਹਾਜ਼ਰ ਆ ਇਸ ਟਾਈਮ। ਜਿੰਨਾ ਕਹਿ ਦੋ ਸਾਨੂੰ ਇਹ ਧਮਕੀ ਦੇ ਕੇ ਗਏ, ਅਸੀਂ ਫੇਰ ਆਉਂਦੇ ਆ। ਹਵਾਬਾਜੀ ਸਾਡੇ ਤੇ ਇੰਨੀ ਹੋ ਜਾਂਦੀ ਹੈ।
ਵੱਲੋਂ ਕੀਤੀ ਗਈ ਹੈ?
ਇਹ ਮਤਲਬ ਪ੍ਰਸ਼ਾਸਨ ਹੈ, ਭਰਾ ਆ, ਮਤਲਬ ਇਹ ਸਾਡੇ ਤੇ ਥੋਪ ਰਹੀ ਆ ਧੱਕਾ।